PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਅੱਜ ਆਪਣੇ ਹੀ ਪਿੰਡ ਲੜੋਆ ਵਿਖੇ ਖੜਾ ਹਾਂ। ਬਲਾਕ ਔੜ ਦੇ ਵਿੱਚ ਇਹ ਪੈ ਜਾਂਦਾ ਪਿੰਡ ਲੜੋਆ ਤੇ ਅੱਜ ਕੱਲ੍ਹ ਬਲਾਕ ਸਾਨੂੰ ਬੰਗਾ ਲੱਗਦਾ ਹੈ। ਸੋ ਇੱਥੇ ਆਉਣ ਦਾ, ਦੱਸਣ ਦਾ, ਆਉਣ ਦਾ ਕਾਰਨ ਇਹ ਹੈ ਕਿ ਇੱਥੇ ਸਾਡੇ ਪਿੰਡ ਇੱਕ NRI ਪਰਿਵਾਰ ਰਹਿੰਦਾ ਸੀ, ਜਿਹੜਾ ਕਿ ਅੱਜ ਕੱਲ੍ਹ ਬਾਹਰ ਹੈ, ਤੇ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਪਿੱਛੇ ਜਿਹੜਾ ਜਿੱਥੇ ਅਸੀਂ ਖੜੇ ਹਾਂ, ਇਹ ਕੋਠੀ ਹੈ, ਉਹਦੇ ਵਿੱਚੋਂ ਸਾਰਾ ਹੀ ਸਮਾਨ ਜਿਹੜਾ ਚੋਰਾਂ ਨੇ ਚੋਰੀ ਕਰ ਲਿਆ। ਆ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ, ਨਾਲ ਹੀ ਨਾਲ ਆਹ ਸਾਰੀਆਂ ਪੇਟੀਆਂ ਖੁੱਲ੍ਹੀਆਂ ਹੋਈਆਂ ਤੇ ਵਿੱਚੋਂ ਸਾਰਾ ਪਿੱਤਲ ਦਾ ਸਮਾਨ, ਜਿੰਨੀਆਂ ਟੂਟੀਆਂ ਸਾਰੀਆਂ ਉਹ ਚੋਰੀ ਕਰਕੇ ਲੈ ਗਏ। ਸੋ ਮੈਂ ਤੁਹਾਡੀ ਜਿਨ੍ਹਾਂ ਦੀ ਕਸਟਡੀ ਵਿੱਚ ਇਹ ਮਕਾਨ ਹੈ, ਉਹਨਾਂ ਨਾਲ ਵੀ ਗੱਲ ਕਰਾਉਣਾ ਹੈ ਤੇ ਆਪਾਂ ਸਾਰਾ ਤੁਹਾਨੂੰ ਦੱਸਦੇ ਵੀ ਹਾਂ ਵੀ ਕਿੱਥੋਂ ਕਿੱਥੋਂ ਕੀ ਕੀ ਨੁਕਸਾਨ ਹੋਇਆ। ਪਰੰਤੂ ਇਹ ਜ਼ਰੂਰ ਹੈ ਕਿ ਇਹ ਜਿਹੜਾ ਕੰਮ ਹੈ, ਇਹ ਬਹੁਤਾ ਵੱਡੇ ਚੋਰਾਂ ਦਾ ਨਹੀਂ ਹੈ। ਇਹ ਜਿੰਨੇ ਵੀ ਅੱਜ ਚੋਰੀਆਂ, ਛੋਟੀ ਛੋਟੀਆਂ ਘਰਾਂ ਦੀਆਂ ਟੂਟੀਆਂ, ਕਿੱਡੀ ਕੁ ਵੱਡੀ ਗੱਲ ਹੈ। ਉਹ ਜਿਹੜੀਆਂ ਵੀ ਹੋ ਰਹੀਆਂ, ਉਹ ਸਾਰਾ ਆਪਣੇ ਨਸ਼ੇ ਦੀ ਪੂਰਤੀ ਲਈ ਨੌਜਵਾਨ ਕਰਦੇ ਪਏ ਆ। ਸੋ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ, ਉਦੋਂ ਤੱਕ ਸਾਡਾ ਤੁਸੀਂ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਜਿਹੜੇ ਚੋਰ ਦੱਸੇ ਜਾ ਰਹੇ ਆ, ਉਹ ਇਸ ਪਾਸੇ ਦੀ ਇਹ ਆ ਦੇਖੋ, ਗ੍ਰਿਲ ਪੱਟ ਕੇ ਤੇ ਇੱਥੋਂ ਦੀ ਐਂਟਰ ਹੁੰਦੇ ਆ ਤੇ ਨਾਲ ਦੀ ਨਾਲ ਜਿਹੜਾ ਜਿੰਨੀਆਂ ਵੀ ਟੂਟੀਆਂ ਇਹ ਵਾਸ਼ਰੂਮ 'ਚ ਮੈਂ ਤੁਹਾਨੂੰ ਦਿਖਾ ਰਿਹਾ, ਸਾਰੀਆਂ ਟੂਟੀਆਂ ਖੋਲ੍ਹ ਲਈਆਂ ਗਈਆਂ। ਤੇ ਉਹਨਾਂ ਲਈ ਤਾਂ ਇਹ 2-4 ਹਜ਼ਾਰ ਦਾ ਹੀ ਹੋਏਗਾ ਸਮਾਨ, ਪਰੰਤੂ ਜਿਨ੍ਹਾਂ ਨੇ ਦੁਬਾਰਾ ਮੁੜ ਕੇ ਲਵਾਉਣੀ ਹੈ, ਉਹਨਾਂ ਲਈ ਇਹ ਬਜਟ ਜਿਹੜਾ ਲੱਖਾਂ 'ਚ ਹੋ ਜਾਣਾ ਹੈ। ਦੇਖੋ ਕਿਸ ਤਰ੍ਹਾਂ ਸਾਰੀਆਂ ਟੂਟੀਆਂ ਖੋਲ੍ਹੀਆਂ ਗਈਆਂ। ਇਹ ਜਿਹੜਾ ਇਹਨਾਂ ਦਾ ਸਟੋਰ ਰੂਮ ਕਹਿ ਸਕਦੇ ਹਾਂ, ਜਿਸ ਵਿੱਚ ਆ ਦੋ ਪੇਟੀਆਂ ਦਾ ਸਮਾਨ ਦੇਖੋ ਕਿਸ ਤਰ੍ਹਾਂ ਖਿਲਾਰਿਆ ਪਿਆ ਹੈ। ਆ ਦੇਖ ਸਕਦੇ ਹੋ ਤੁਸੀਂ ਕਿ ਸਾਰਾ ਦੱਸਿਆ ਜਾ ਰਿਹਾ ਕਿ ਇਹਦੇ ਵਿੱਚੋਂ ਸਾਰਾ ਜਿਹੜਾ ਕੀਮਤੀ ਸਮਾਨ, ਜਿਵੇਂ ਕਿ ਪਿੱਤਲ ਦੇ ਭਾਂਡੇ, ਹੋਰ ਕੀਮਤੀ ਜੋ ਵੀ ਉਹਨਾਂ ਨੂੰ ਹੱਥ ਲੱਗਾ, ਸਾਰਾ ਕੱਢ ਕੇ ਲੈ ਗਏ। ਇਹ ਸਾਰਾ ਫਰੋਲਾ ਫਰਾਲੀ ਜਿਹੜੀ ਆ ਬੜੇ ਆਰਾਮ ਨਾਲ ਜਿਹੜੀ ਕੀਤੀ ਗਈ ਹੈ। ਸੋ ਆ ਵੀ ਜਿਹੜਾ ਇੱਕ ਅਲਮਾਰੀ ਦੇ ਵਿੱਚ ਵਾਧੂ ਘਾਟੂ ਸਮਾਨ ਪਿਆ ਹੈ, ਇੱਥੇ ਵੀ ਹੱਥ ਫੇਰਨ ਦੀ ਕੋਸ਼ਿਸ਼ ਹੈ। ਇਹਦੇ ਵਿੱਚੋਂ ਵੀ ਸਾਰਾ ਕੀਮਤੀ ਸਮਾਨ ਜਿਹੜਾ ਕੱਢਿਆ ਹੋਇਆ ਹੈ, ਜਿਵੇਂ ਕਿ ਪੁਰਾਣੀ ਸਰਾਣੀ ਕੋਈ ਟੂਟੀ ਵਗੈਰਾ। ਤੇ ਦੇਖੋ ਸਾਰਾ ਐਨ ਪੂਰੇ ਆਰਾਮ ਨਾਲ ਜਿਹੜਾ ਕੰਮ ਕੀਤਾ ਹੋਇਆ ਹੈ।
ਇਹ ਅਸੀਂ ਅਟੈਚ ਵਾਸ਼ਰੂਮ 'ਚ ਹਾਂ, ਇਸ ਵਕਤ ਖੜ੍ਹੇ ਹਾਂ। ਸਾਰੀਆਂ ਟੂਟੀਆਂ ਜਿਹੜੀਆਂ ਖੋਲ੍ਹ ਲਈਆਂ ਗਈਆਂ, ਮਸ਼ੀਨਾਂ ਵੀ ਇੱਧਰ ਉੱਧਰ ਕਰਕੇ ਸਾਰਾ ਸਿੰਕਾਂ ਦੇ ਦੇਖੋ ਕਿਸ ਤਰ੍ਹਾਂ ਸਾਰੀਆਂ ਟੂਟੀਆਂ ਜਿਹੜੀਆਂ ਖੋਲ੍ਹੀਆਂ ਹੋਈਆਂ। ਇਹ ਲੋਕਰ ਤੋੜ, ਇਸ ਅਲਮਾਰੀ ਦਾ ਲੋਕਰ ਤੋੜ ਕੇ ਕੋਸ਼ਿਸ਼ ਕੀਤੀ ਗਈ ਹੈ ਕਿ ਵਿੱਚ ਕੋਈ ਗੋਲਡ ਵਗੈਰਾ ਜਾਂ ਕੋਈ ਹੋਰ ਕੀਮਤੀ ਸਮਾਨ ਜਿਹੜਾ ਉਹ ਕੱਢਿਆ ਜਾ ਸਕੇ। ਸਾਰਾ ਕੁਝ ਜਿਹੜਾ ਰੋਲਿਆ ਹੋਇਆ ਹੈ। ਇਹ ਵੀ ਇਹਨਾਂ ਦਾ ਬੈੱਡਰੂਮ ਹੈ। ਇਹ NRI ਨੇ ਜਿਹੜੇ, ਜਿਨ੍ਹਾਂ ਦਾ ਇਹ ਘਰ ਹੈ, ਬਜ਼ੁਰਗ ਨੇ ਇੱਥੋਂ ਦੇ ਜਿਹੜੇ। ਅਸੀਂ ਦੂਸਰੀ ਮੰਜ਼ਲ ਦੇ ਵਾਸ਼ਰੂਮ ਵਿੱਚ ਆ ਗਏ ਹਾਂ। ਇੱਥੇ ਵੀ ਦੇਖ ਲਓ ਕੀ ਬਣਿਆ ਹੋਇਆ। ਟੋਟਲ ਟੂਟੀਆਂ ਦਾ ਲਾਸ ਹੈ। ਦੇਖੋ, ਸਾਰੇ ਸਿੰਕਾਂ ਤੋਂ ਵੀ ਟੂਟੀਆਂ ਉਤਾਰ ਲਈਆਂ ਗਈਆਂ, ਫਿਰ ਪਲਾਸਟਿਕ ਦੇ ਪਾਈਪ ਛੱਡ ਦਿੱਤੇ ਗਏ। ਇਹ ਉੱਪਰਲੀ ਕਿਚਨ, ਦੂਜੀ ਮੰਜ਼ਿਲ ਤੇ ਕਿਚਨ, ਇਹਨਾਂ ਦਾ ਵੀ ਕੁਛ ਨਾ ਕੁਛ ਖੋਲ੍ਹ ਕੇ ਵੀ ਦੇਖਿਆ ਗਿਆ ਕਿ ਕੋਈ ਕੀਮਤੀ ਸਮਾਨ ਨਾ ਹੋਵੇ। ਤੁਹਾਡਾ ਕੀ ਨਾਮ?
ਅਵਤਾਰ ਸਿੰਘ।
ਕਿਹੜਾ ਪਿੰਡ ਹੈ ਜੀ?
ਲੜੋਆ।
ਇਹ ਚੋਰੀ ਕਿਹਨਾਂ ਦੇ ਘਰ ਹੋਈ ਹੈ?
ਇਹ ਸਾਡੇ ਚਾਚੇ ਦੇ ਘਰ ਆ, ਚਾਚੇ ਚਾਚੀ ਦਾ।
ਕਿੱਥੇ ਰਹਿੰਦੇ ਹੋ?
ਇੰਗਲੈਂਡ ਯੂਕੇ।
ਇੱਥੇ ਕੋਈ ਨਹੀਂ ਰਹਿੰਦਾ ਕੋਠੀ 'ਚ?
ਹਾਂ।
ਤੇ ਉਹਨਾਂ ਦੀ ਚਾਬੀਆਂ ਵਗੈਰਾ ਤੁਹਾਡੇ ਕੋਲ ਹੈ?
ਉਹ ਸਾਡੇ ਕੋਲ ਹੈ।
ਕੀ ਹੋਇਆ ਜਿਹੜੀ ਸਾਰੀਆਂ ਟੂਟੀਆਂ ਲਾਹ ਕੇ ਲੈ ਗਏ, ਵਿੱਚੇ ਕੀਮਤੀ ਸਮਾਨ ਲੈ ਗਏ? ਕਿੱਦਾਂ ਕਿੱਦਾਂ ਤੁਸੀਂ ਕਦੋਂ ਆ ਕੇ ਦੇਖਿਆ?
ਇਹ ਤਾਂ ਅੱਜੇ ਦੇਖਿਆ ਆ ਕੇ, ਸਫਾਈ ਕਰਨ ਆਏ ਸੀ।
ਕਿੰਨੇ ਚਿਰ ਬਾਅਦ ਤੁਸੀਂ ਆਉਂਦੇ ਹੋ ਕੋਠੀ 'ਚ?
ਆਉਂਦੇ ਆ ਹਫ਼ਤੇ ਕੁ ਬਾਅਦ ਦੇਖ।
ਹਾਂ, ਦੇਖਣ ਲਈ ਠੀਕ ਠਾਕ ਹੈ ਕਿ ਨਹੀਂ?
ਹਾਂ, ਉੱਦਾਂ ਗੇੜਾ ਰੋਜ਼ ਮਾਰਦੇ ਹਾਂ, ਦੂਏ ਤੀਏ ਦਿਨ। ਹਾਂ।
ਤੇ ਇਹ ਕਿੰਨੇ ਦਿਨ ਪਹਿਲਾਂ ਤੁਸੀਂ ਦੇਖ ਕੇ ਗਏ ਕਿ ਟੂਟੀਆਂ ਸੀ ਲੱਗੀਆਂ ਹੋਈਆਂ ਜਾਂ ਸਮਾਨ ਸੀਗਾ ਵਿੱਚ?
ਇਹ 5-7 ਦਿਨ ਪਹਿਲਾਂ ਦੇ ਕੇ ਗਏ ਆ ਬਿਸ਼ਨ ਉਹਨਾਂ ਨੂੰ, ਇਹਨਾਂ ਨੂੰ ਦਿੱਤੀਆਂ ਨੇ ਚਾਬੀਆਂ। ਉਦੋਂ ਇਹਨਾਂ ਤੋਂ ਚਾਬੀਆਂ ਲੈ ਕੇ ਗਏ ਆ। ਇਹਨੇ ਗੁੱਗੇ ਦਾ ਇੱਥੇ ਅੰਨ ਪਾਣੀ ਖਿਲਾਇਆ, ਦੇ ਦੇ ਦੀ ਚਾਬੀ। ਅੱਗੇ ਸਤੀਸ਼ ਵੀ ਸੀਗਾ।
ਇਹਦਾ ਸੀ ਵਰਤਣ ਲਈ।
ਹਾਂਜੀ, ਜੇ ਕਿਸੇ ਦੇ ਲੋੜ ਆ ਤਾਂ
ਇਹ ਤੁਸੀਂ ਅੱਜ ਮਤਲਬ ਦੀਵਾਲੀ ਕਰਕੇ ਸਫਾਈ ਕਰਨ ਆਏ ਸੀ?
ਹਾਂਜੀ, ਹਾਂਜੀ।
ਤੇ ਫਿਰ ਕੀ ਆ ਕੇ ਕਿੱਦਾਂ ਕਿੱਦਾਂ ਦੇਖਿਆ ਵੀ ਤੁਸੀਂ ਕੀ ਹੋਇਆ, ਮਤਲਬ ਜਦੋਂ ਖੋਲ੍ਹੇ ਕੱਪੜੇ?
ਮੈਂ ਨਵੇਂ ਸ਼ਹਿਰ ਸੀਗਾ, ਨਵੇਂ ਸ਼ਹਿਰੋਂ ਆਇਆ, ਇਹ ਸਫਾਈ ਕਰਨ ਆਈ ਆ। ਇਹ ਕਹਿੰਦੀ ਆ ਮੈਂ ਮੱਲੇ ਕੋਲ ਆਉਂਦਾ ਸੀਗਾ ਵੀ ਚਾਚੇ ਦੇ ਘਰ ਸਮਾਨ ਲੈ ਗਿਆ, ਜਿੰਦੇ ਜਿੰਦੇ ਤੋੜੇ ਉਹ।
ਅੱਛਾ, ਇਹਦਾ ਮਤਲਬ ਜਿਹੜੀ ਲੇਡੀ ਸਫਾਈ ਕਰਨ ਆਈਆਂ, ਉਹਨਾਂ ਨੇ ਤੁਹਾਨੂੰ ਦੱਸਿਆ?
ਹਾਂਜੀ। ਹਾਂਜੀ, ਆਪਣੇ ਨੂੰਹਾਂ ਹੀ ਆ, ਇੱਕ ਰੱਜੀ ਸੀ।
ਉਹ ਆਹ ਮਤਲਬ ਕੋਈ ਵੀ ਹੋਵੇ। ਠੀਕ ਹੈ, ਠੀਕ ਹੈ। ਤੇ ਫਿਰ ਹੁਣ ਤੁਸੀਂ ਇਹ ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਹੁਣ ਭਾਂਡੇ ਲੈ ਗਏ ਲੋਕ ਸਾਰੇ ਭੰਨੇ ਹੋਏ, ਨੁਕਸਾਨ ਤਾਂ ਕਾਫੀ ਖਰਾਬ ਆ।
ਫਿਰ ਵੀ?
ਦਰ ਭੰਨੇ ਆ ਤਾਂ।
ਲੱਖ ਡੇਢ ਲੱਖ ਦਾ ਹੋਊ?
ਆਹੋ, ਇੰਨਾ ਕੁ ਤਾਂ ਹੈਗਾ ਹੀ ਆ ਅੰਦਾਜ਼ਾ, ਲੱਖ, ਸਵਾ ਲੱਖ, 1.5 ਲੱਖ ਦਾ। ਸਾਰੀਆਂ।
ਇਹ ਫਿਰ ਮਤਲਬ ਪਤਾ ਨਹੀਂ ਹੈ ਕਦੋਂ ਇਹ ਕੰਮ ਹੋਇਆ?
ਆ ਇਹਨਾਂ ਦਿਨਾਂ 'ਚ ਹੀ ਹੋਇਆ।
ਯਾਨੀ 2-4 ਦਿਨ ਦੇ ਵਿੱਚ?
ਹਾਂਜੀ।